ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਤੇ ਜਿਹੜੇ ਆਪਾਂ ਧਾਰਾਂ ਮਾਰੀ ਨਾ ਮੂੰਹ ਰਸਨਾ ਚੋਂ ਮਾਰਦੀ, ਕਦੋਂ ਕੁ ਸੂਈ ਹੈ ਝੋਟੀ ਇਹ?
ਹਾਂਜੀ, ਇਹ ਵੀਰੇ ਕੱਲ ਦੀ ਸੂਈ ਵੀ ਆ।
ਅੱਛਾ, ਕੱਲ ਸ਼ਾਮ ਦੀ ਸੂਈ ਵੀ ਹੈ ਹਨਾ।
ਹਾਂ, ਜੇਰ ਧਾਰ ਜਮਾ ਡਨ ਹੈਗਾ, ਇੱਕ ਨੰਬਰ ਚਵਾਈ ਆ ਤੇ ਤਿੰਨ ਲੀਟਰ ਵਾਂਗੂ ਸੁਬਾਹ ਦਾ ਬੋਲਾ ਕੱਢਿਆ ਵੱਜ ਵੀ ਇਹਦਾ।
ਜੇਰ ਧਾਰ ਓਕੇ ਆ ਤੇ ਚੋਣ ਦਾ ਆਉਂਦਾ ਨਜ਼ਾਰਾ ਜਮਾ।
ਮੈਂ ਕਿਹਾ ਇੱਕ ਨੰਬਰ ਚਵਾਈ ਆ, ਕੋਈ ਲਾਂਭੇ ਵਾਲਾ ਕੰਮ ਨਹੀਂ।
ਸੋ ਚਵਾਈ ਦੇਖੋ ਯਾਰ, ਕਿਆ ਬਾਤਾਂ। ਕਹਿੰਦਾ ਆਪਾਂ ਭਾਵੇਂ ਚਾਹ ਵਾਲਾ ਕੱਚ ਦਾ ਕੱਪ ਰੱਖ ਲਓ, ਉਹ 'ਚ ਵੀ ਧਾਰਾਂ ਵੱਜਣਗੀਆਂ ਇਹਦੀਆਂ।
ਵੱਜਣਗੇ ਜੀ।
ਤੇ ਬਾਕੀ ਸਟਾਰਟਿੰਗ 'ਚ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਆ ਪਹਿਲਾਂ ਹੀ, ਕਿਉਂਕਿ ਧਾਰਾਂ ਦਾ ਹੀ ਕੰਮ ਹੁੰਦਾ ਚੋਣ ਚਵਾ ਦਾ। ਤੇ ਕਿੰਨਾ ਕੁ ਦੁੱਧ ਦੇ ਦੂ ਵੀਰੇ ਇਹ?
ਦੁੱਧ ਢਿੱਲੋਂ ਤੇਰਾਂ ਕੁ ਲੀਟਰ ਮੰਨ ਕੇ ਤੂੰ ਚੱਲ ਇਹਨੂੰ, ਬਾਹਲਾ ਲੰਬਾ ਨਹੀਂ, ਆਪਾਂ ਪੰਦਰਾਂ ਸੋਲਾਂ ਨਹੀਂ ਕਹਿੰਦੇ, ਤੇਰਾਂ ਲੀਟਰ ਝੋਟੀ ਨੇ ਆਰਾਮਦਾਰੀ ਨਾਲ ਦੁੱਧ ਪਾ ਦੇਣਾ।
ਜੀ? ਤੇ ਸੂਆ ਕਿਹੜਾ ਸੂਈ ਆ ਜੀ?
ਸੂਆ ਦੂਜਾ ਜੀ।
ਸਾ ਦੂਜਾ ਸੂਆ ਸੂਈ ਆ। ਤੇ ਚੋਣ ਚਾਣ ਦਾ ਤਾਂ ਇਹ ਕਿਆ ਬਾਤਾਂ, ਨਾੜੂਆ ਨਾਲ ਆ, ਬੱਚਾ ਮਗਰ ਕੱਟਾ ਹਨਾ।
ਹਾਂ,
ਜੇਰ ਜਮਾ ਓਕੇ ਆ, ਬੱਚਾ ਕਲਾ ਲੀਟਰ ਕੋਈ ਗੱਲ ਨਹੀਂ।
ਓਕੇ ਜੀ।
ਸਵਾਹ ਦੇਖੋ, ਲੀਟਰ ਹੀ ਸਾਰਾ ਵੀਹਾਂ ਪੱਚੀ ਸਕਿੰਟਾਂ 'ਚ ਭਰਤਾ ਇਹਨੇ। ਤੇ ਤੇਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ, ਰੇਟ ਇਹਦਾ ਕੀ ਰਹੂ ਵੇਚਣ ਵਾਲਾ?
ਰੇਟ ਦਾ ਇੱਕ ਲੱਖ ਵੀਹ ਹਜ਼ਾਰ ਢਿੱਲੋਂ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ। ਸੋ ਥਣ ਦੇਖੋ ਯਾਰ, ਕਿਆ ਬਾਤ ਆ, ਚਰਖੇ ਦੀ ਪੂਣੀ ਵਰਗਾ ਸਾਫ ਸੁਥਰਾ ਲੇਵਾ ਜਮਾ।
ਠੰਡੀ ਸੀਲ ਬਹੁਤ ਆ ਝੋਟੀ।
ਤੇ ਥਣਾਂ ਦੀ ਦੇਖੋ ਜਮਾ, ਕਿਆ ਬਾਤਾਂ, ਕਹਿਣਾ ਇਹ ਨਜ਼ਾਰਾ ਆਉਂਦਾ ਯਾਰ। ਧਾਰ ਦੇਖੋ ਜਮਾ, ਕਿਆ ਬਾਤਾਂ, ਪੂਰੀ ਨਜ਼ਾਰੇਦਾਰ ਝੋਟੀ ਆ ਜਮਾ, ਧਾਰਾਂ ਧੂਰਾਂ ਦੀ ਇੱਕ ਨੰਬਰ ਆ ਹਨਾ।
ਹਾਂਜੀ,
ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਆਪਾਂ ਕਰ ਦਾਂਗੇ ਹਨਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਨਵਾਂ ਹਾਣ, ਬੱਚਾ ਕੱਟਾ ਕੱਟਾ ਮੰਨ ਲਾ ਕੋਈ ਨਾ। ਤੇ ਬਾਕੀ ਥਣ ਲੇਵੇ ਦੀ ਬੜੀ ਸੁੱਚੀ ਆ। ਤੇ ਚਵਾਈ ਇਹਦੀ ਸਵੇਰੇ ਕੇਰਾ ਆਪਾਂ ਕਰਤੀ ਕਿਉਂਕਿ ਹਨਾ, ਕਿਉਂਕਿ ਕੇਰਾ ਪਸ਼ੂ ਤਾਜ਼ਾ ਸੂਆ, ਬਾਹਲਾ
ਕਰਤੀ ਜੀ, ਕਰਤੀ ਜੀ, ਕਰਤੀ। ਤਿੰਨ ਡੰਗ ਚਵਾਈ ਹੋ ਗਈ ਢਿੱਲੋਂ, ਤਿੰਨ ਡੰਗ ਚਵਾਈ ਹੋ ਗਈ।
ਬਾਹਲਾ ਦੁੱਧ ਛੱਡਿਆ ਵੀ ਨਹੀਂ ਜਾਂਦਾ ਹਨਾ, ਥੋੜਾ ਗਰਮੈਸ਼ ਦੇ ਦਿਨ ਚੱਲਦੇ ਆ ਹਲੇ।
ਕੱਲ ਦੀ ਕੱਲ ਦੀ ਸੂਈ ਵੀ ਹੈ ਸੁਬਾਹ ਦੀ। ਹਾਂਜੀ
ਤੇ ਬਾਕੀ ਸਿੰਘ ਸਾਜ ਰੇਟ ਇੱਕ ਲੱਖ ਵੀਹ ਹਜ਼ਾਰ, ਇਹਦੇ ਵਿੱਚ ਮਾਨਦਾਨ ਹੋ ਜਾਊਗਾ। ਤੇ ਕਿਸੇ ਪਾਸੇ ਖੁੰਝੀ ਨਹੀਂ। ਤੇ ਪਸਮੇ ਵੇ ਥਾਣਾ ਹੋਣਾ, ਤੇ ਥਣਾਂ ਦੇ ਵਿੱਚ ਬਿੱਥੀ ਕਹਿੰਦਾ ਆਪਾਂ ਗਿੱਠ ਗਿੱਠ ਤੇ ਪਈ ਆ ਜਮਾ।
ਹਾਂਜੀ।
ਸੋ ਥਣ ਦੇਖੋ, ਇਹ ਨਹੀਂ ਗੱਲ ਵੀ ਇੱਕ ਪਾਸੇ ਗਾੜੀ ਪਛਾੜੀ ਬਿਲਕੁਲ ਇੱਕੋ ਜਿਹੀ ਆ ਹਨਾ, ਜਦੋਂ ਮਰਜ਼ੀ ਬੈਠੀ ਚੱਲੋ ਯਾਰ।
ਇੱਕ ਹੋਰ ਪੂਰੀ ਠੰਡੀ ਸੀਲ ਢਿੱਲੋਂ, ਜਦੋਂ ਮਰਜੀ ਜਦੋਂ ਮਰਜੀ ਬਹਿ ਜਾ, ਗਾਂ ਵਾਂਗੂ ਗਾਂ ਗਾਂ ਵਾਂਗੂ ਚੋਈ ਚੱਲ।
ਮਾਰੀ ਮਾਰੀ ਧਾਰ ਦੇਖੀ, ਲੱਤ ਨਹੀਂ ਮਾਰਦੀ ਕਿਤੇ। ਵਾਹ ਜੀ ਵਾਹ, ਕਿਆ ਬਾਤਾਂ, ਇਹੋ ਜਿਹੀ ਝੋਟੀ ਨਜ਼ਾਰੇ ਦਿੰਦੀ ਆ। ਕਹਿੰਦਾ ਬਾਈ ਚੜਾ ਕੇ ਭੇਜ ਦੇ ਬਾ ਠੀਕ ਆ। ਤੇ ਅੱਗੇ ਜਿਹੜੀ ਦੋ ਨੰਬਰ ਦੇਖ ਰਹੇ ਆ ਮੱਝ,
ਉਹ ਅੱਜ ਸੁਬਾਹ ਸੂਈ ਆ ਬਈ, ਉਹ ਜੇਰ ਪਈ ਆ ਸਾਹਮਣੇ।
ਉਹ ਬੱਠੇ ਥੱਲੇ ਹਨਾ, ਚੱਲ ਕੋਈ ਨਾ, ਕਾਂ ਗੇੜੇ ਦੀ ਜਾਂਦੇ ਆ।
ਹਾਂ, ਬਟਰ ਥੱਲੇ ਜੇਰ ਪਈ ਆ। ਹਾਂਜੀ,
ਤੇ ਉਹਦੇ ਮੰਨ ਕੇ ਚੱਲ ਵੀ ਆ ਗਿਆ ਕੱਟਾ ਮਗਰੇ ਦੇ ਵੀ।
ਕੱਟਾ ਆ ਗਿਆ ਜੀ।
ਇਹ ਸੂਆ ਕਿਹੜਾ ਸੂਈ ਆ?
ਇਹ ਸੂਆ ਸੂਈ ਆ ਵੀਰੇ ਚੌਥਾ।
ਚੌਥਾ। ਤੇ ਇਹ ਧਾਰਾ ਧੁਰਾ ਦੀ ਕਿਵੇਂ ਆ?
ਧਾਰ ਦੀ ਇੱਕ ਨੰਬਰ ਚਵਾਈ ਆ ਜੀ ਜਮਾ। ਧਾਰਾਂ ਇਹਦੀਆਂ ਮਾਰ ਕੇ ਦਿਖਾ ਦਿੰਦੇ ਆ।
ਕਿੰਨ ਕਿੰਨਾ ਕੁ ਦੁੱਧ ਪਾ ਦੂਗੀ ਇਹ
ਦੁੱਧ ਪੰਦਰਾਂ ਲੀਟਰ ਪਾ ਦੂ ਢਿੱਲੋਂ।
ਜੀ? ਤੇ ਕਹਿੰਦਾ ਬਾ ਚੋਣ ਚਾਣ ਦੀ ਬੜੀ ਖਰੀ ਆ ਹਨਾ।
ਹਾਂਜੀ,
ਸੋ ਵੀਰੋ ਧਾਰਾਂ ਦੇਖੋ, ਕਿਆ ਬਾਤ ਆ, ਕੋਈ ਨਾ ਮਾਰਦੇ ਧਾਰਾਂ।
ਲੀਟਰ ਜਿਹਾ ਲਿਆਂਦਾ ਉਹ।
ਤੇ ਬਾਕੀ ਚੋਣ ਚਵਾ ਦਾ ਵੀਰੇ ਨਜ਼ਾਰਾ ਆਉਂਦਾ, ਬੱਚਾ ਮੂਹਰੇ ਮਾੜਾ ਜਿਹਾ ਖੋਲ ਕੇ ਕਰਿਆ, ਆਪਾਂ ਲਵਾਇਆ ਵੀ ਨਹੀਂ। ਤੇ ਇਹ ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਪਾ ਦੋ ਢਿੱਲੋਂ ਪੰਦਰਾਂ ਲੀਟਰ ਮੈਂ।
ਸੋ ਪੰਦਰਾਂ ਲੀਟਰ ਦੁੱਧ ਤੇ ਚੋਣ ਚਵਾ ਦੀ ਇੱਕ ਨੰਬਰ ਜਮਾ, ਹਨਾ?
ਬਾਹਲੀ ਚੰਗੀ ਚਵਾਈ ਹੈ ਜੀ।
ਸੋ ਆਹ ਦੇਖੋ ਕਿਆ ਬਾਤ
ਗਊਆਂ ਨਾਲ ਦੀਆਂ ਮਈਆਂ ਜਮਾਂ ਠੰਡੀਆਂ ਸੀਲ ਆ, ਪੂਰੀ ਨਸਲ ਵਾਲੀਆਂ, ਕੁਆਲਿਟੀ ਵਾਲੀਆਂ ਨੇ।
ਜੀ।
ਜਿਵੇਂ ਮਰਜ਼ੀ ਬੈਠੀ ਜਾ ਥੱਲੇ, ਬੱਚਾ ਛੱਡ ਨਾ ਛੱਡ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਜੀ ਇਹਦਾ ਰੇਟ ਕੀ ਰੱਖਿਆ ਜੀ ਆਪਾਂ?
ਹਾਂ, ਇਹਦਾ ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਜੇ ਕੋਈ ਜੋੜਾ ਮੰਗਦਾ ਹੋਇਆ?
ਜੋੜਾ ਵੀ ਦੇ ਦਾਂਗੇ ਜੀ।
ਅੱਛਾ, ਹੋਰ ਮਾਨਤਾਨ ਹੋ ਜਾਊਗਾ।
ਹਾਂ, ਪੰਜ ਹਜ਼ਾਰ ਰੁਪਏ ਮਾਨਤਾਨ ਜੋੜੇ ਤੇ ਕਰ ਦਾਂਗੇ।
ਠੀਕ ਹੈ, ਤੋਰਿਓ ਬਾਹਰ ਨੂੰ।
ਛੱਡ ਬਾਹਰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਮੈਂ ਤਾਂ ਚੰਗਾ, ਚੌਥਾ ਸੂਆ ਸੂਈ ਆ। ਇਹਨੂੰ ਮੰਨ ਕੇ ਚੱਲੇ ਦੁੱਧ ਵੀ ਹਾਈਐਸਟ ਕਿੰਨਾ ਕੁ ਦੇ ਦੂਗੀ?
ਪੰਦਰਾਂ ਲੀਟਰ ਦੁੱਧ ਆਰਾਮ ਨਾਲ ਪਾ ਦੂ ਢਿੱਲੋਂ ਮੈਂ।
ਅੱਛਾ, ਪੰਦਰਾਂ ਲੀਟਰ ਦੁੱਧ, ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜੂਗਾ ਜੀ।
ਸੋ ਕਹਿੰਦਾ ਬਾਬਾ ਹੱਥ ਤਰਾ ਕਿਸੇ ਪਾਸੇ ਹੈ ਨਹੀਂ। ਦੋ ਆਪਾਂ ਦਿਖਾ ਦਈਏ, ਇੱਕ ਝੋਟੀ ਤੇ ਇੱਕ ਮੈਂਹ। ਮੋੜ ਲਿਆ, ਮੋੜ ਲਿਆ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਮੋੜ ਲੈ ਬਾਈ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।